ਮੋਦੀ ਸਰਕਾਰ 3.0 ਦਾ ਪਹਿਲਾ ਬਜਟ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਪੇਸ਼ ਕੀਤਾ ਗਿਆ ਬਜਟ। 7ਵੀਂ ਵਾਰ ਬਜਟ ਇਹ ਪੇਸ਼ ਕੀਤਾ ਗਿਆ। ਕਿਸਾਨਾਂ ਤੋਂ ਲੈ ਕੇ ਹਰ ਵਰਗ ਦੇ ਲਈ ਖਾਸ ਦਿਨ ਖੇਤੀਬਾੜੀ ਅਤੇ ਸਹਾਇਕ ਖੇਤਰਾਂ ਦੇ ਲਈ 1.52 ਲੱਖ ਕਰੋੜ ਰੁਪਏ ਦੀ ਵਿਵਸਥਾ ਕੀਤੀ ਜਾਵੇਗੀ। ਸੋ ਕਿਸਾਨਾਂ ਤੇ ਉਹਨਾਂ ਦੀਆਂ ਜ਼ਮੀਨਾਂ ਨੂੰ ਡਿਜੀਟਲ ਜਨਤਕ ਬੁਨਿਆਦੀ ਢਾਂਚੇ ਦਾ ਲਾਭ ਮਿਲੇਗਾ। 6 ਕਰੋੜ ਕਿਸਾਨਾਂ ਦੀ ਜਾਣਕਾਰੀ ਜ਼ਮੀਨ ਦੀ ਰਜਿਸਟਰੀ ਤੇ ਲਿਆਂਦੀ ਜਾਵੇਗੀ। 5 ਰਾਜਾਂ ਦੇ ਵਿੱਚ ਨਵੇਂ ਕਿਸਾਨ ਕ੍ਰੈਡਿਟ ਕਾਰਡ ਜਾਰੀ ਕੀਤੇ ਜਾਣਗੇ। ਕੁਦਰਤੀ ਖੇਤੀ ਨੂੰ ਵੀ ਵਧਾਉਣ ਤੇ ਸਰਕਾਰ ਦਾ ਧਿਆਨ ਹੋਵੇਗਾ। ਸੋ ਸਰਕਾਰ 32 ਫਸਲਾਂ ਦੇ ਲਈ 109 ਕਿਸਮਾਂ ਲਾਂਚ ਕਰੇਗੀ। ਖੇਤੀਬਾੜੀ ਸੈਕਟਰ ਦੀ ਉਤਪਾਦਕਤਾ ਅਤੇ ਕੁਸ਼ਲਤਾ ਵਧਾਉਣ ਨੂੰ ਵੀ ਤਰਜੀਹ ਦਿੱਤੀ ਜਾਵੇਗੀ। ਸੋ GFX ਦੇ ਜ਼ਰੀਏ ਤੁਹਾਨੂੰ ਸਮਝਾਉਂਦੇ ਹਾਂ ਕਿ ਟੈਕਸ ਦੇ ਵਿੱਚ ਕਿਹੜੇ-ਕਿਹੜੇ ਜਿਹੜੇ ਕਿ ਬਦਲਾਅ ਕੀਤੇ ਗਏ ਨੇ। ਸੋ ਬਜਟ ਦੇ ਵਿੱਚ ਕਿਸਾਨਾਂ ਨੂੰ ਕੀ ਕੀ ਮਿਲਿਆ, ਤੁਹਾਨੂੰ ਸਮਝਾਉਂਦੇ ਹਾਂ ਕਿ ਖੇਤੀਬਾੜੀ ਅਤੇ ਸਹਾਇਕ ਖੇਤਰਾਂ ਦੇ ਲਈ 1.52 ਲੱਖ ਕਰੋੜ ਰੁਪਏ ਦੀ ਜਿਹੜੀ ਕਿ ਵਿਵਸਥਾ ਕੀਤੀ ਗਈ ਹੈ ਇਸ ਬਜਟ ਦੇ ਵਿੱਚ। ਸੋ ਕਿਸਾਨਾਂ ਨੂੰ ਕੀ ਮਿਲਿਆ ਇਸ ਬਜਟ ਦੇ ਵਿੱਚ? ਕਈ ਉਮੀਦਾਂ ਸਨ ਕਿਸਾਨਾਂ ਨੂੰ। ਕਿਸਾਨਾਂ ਤੇ ਉਹਨਾਂ ਦੀਆਂ ਜ਼ਮੀਨਾਂ ਨੂੰ ਡਿਜੀਟਲ ਜਨਤਕ ਬੁਨਿਆਦੀ ਢਾਂਚੇ ਦਾ ਲਾਭ ਮਿਲੇਗਾ ਤੇ ਇਸ ਦੇ ਨਾਲ ਹੀ 6 ਕਰੋੜ ਕਿਸਾਨਾਂ ਦੀ ਜਾਣਕਾਰੀ ਜ਼ਮੀਨ ਦੀ ਰਜਿਸਟਰੀ ਤੇ ਲਿਆਂਦੀ ਜਾਵੇਗੀ। ਸੋ ਕਿਸਾਨਾਂ ਦੇ ਲਈ ਬਜਟ ਦੇ ਵਿੱਚ ਸੋ 5 ਰਾਜਾਂ ਦੇ ਵਿੱਚ ਨਵੇਂ ਕਿਸਾਨ ਕ੍ਰੈਡਿਟ ਕਾਰਡ ਵੀ ਜਾਰੀ ਕੀਤੇ ਜਾਣਗੇ। ਸੋ ਬਜਟ ਦੇ ਵਿੱਚ ਇਸ ਵਿਵਸਥਾ ਨੂੰ ਲਿਆਂਦਾ ਗਿਆ ਹੈ। ਕੁਦਰਤੀ ਖੇਤੀ ਨੂੰ ਵਧਾਉਣ ਤੇ ਸਰਕਾਰ ਦਾ ਧਿਆਨ ਹੋਵੇਗਾ। ਸੋ ਕੁਦਰਤੀ ਖੇਤੀ ਨੂੰ ਵੀ ਵਧਾਇਆ ਜਾਵੇਗਾ। ਸੋ ਸਰਕਾਰ 32 ਫਸਲਾਂ ਦੇ ਲਈ 109 ਕਿਸਮਾਂ ਲਾਂਚ ਕਰੇਗੀ। ਸੋ ਬਜਟ ਦੇ ਵਿੱਚ ਕਿਸਾਨਾਂ ਦੇ ਲਈ ਕੀ ਕੀ ਰਾਖਵਾਂ ਕੀਤਾ ਗਿਆ ਹੈ? ਖੇਤੀਬਾੜੀ ਸੈਕਟਰ ਦੀ ਉਤਪਾਦਕਤਾ ਅਤੇ ਕੁਸ਼ਲਤਾ ਨੂੰ ਵਧਾਉਣ ਦੇ ਲਈ ਵੀ ਤਰਜੀਹ ਦਿੱਤੀ ਜਾਵੇਗੀ ਸਰਕਾਰ ਦੇ ਵੱਲੋਂ। ਖੇਤੀਬਾੜੀ, ਰੁਜ਼ਗਾਰ ਅਤੇ ਸਮਾਜਿਕ ਨਿਆਂ ਨੂੰ ਵੀ ਤਰਜੀਹ ਦਿੱਤੀ ਜਾਵੇਗੀ। ਸੋ ਬਜਟ ਦੇ ਵਿੱਚ ਕਿਸਾਨਾਂ ਦੇ ਲਈ ਦਾਲਾਂ ਅਤੇ ਤੇਲ ਬੀਜਾਂ ਦੀ ਉਤਪਾਦਕਤਾ ਅਤੇ ਭੰਡਾਰਨ ਨੂੰ ਵੀ ਵਧਾਏਗਾ। ਸੋ ਇਸ ਨੂੰ ਵੀ ਵਧਾਇਆ ਜਾਵੇਗਾ। ਖੇਤੀਬਾੜੀ ਅਤੇ ਸਹਾਇਕ ਖੇਤਰਾਂ ਦੇ ਲਈ 1.52 ਲੱਖ ਕਰੋੜ ਰੁਪਏ ਦੀ ਵਿਵਸਥਾ ਜਿਹੜੀ ਕਿ ਉਹ ਕੀਤੀ ਜਾਵੇਗੀ। ਸੋ ਕਿਸਾਨਾਂ ਤੇ ਉਹਨਾਂ ਦੀਆਂ ਜ਼ਮੀਨਾਂ ਨੂੰ ਡਿਜੀਟਲ ਜਨਤਕ ਬੁਨਿਆਦੀ ਢਾਂਚੇ ਦਾ ਵੀ ਜਿਹੜੀ ਕਿ ਵਿਵਸਥਾ ਦਿੱਤੀ ਜਾਵੇਗੀ। ਸੋ ਬਜਟ ਦੇ ਵਿੱਚ ਕਿਸਾਨਾਂ ਦੇ ਲਈ ਜਿਹੜੇ ਕਿ ਕਈ ਉਮੀਦਾਂ ਸਨ। ਸੋ ਬਜਟ ਦੇ ਵਿੱਚ ਕਿਸਾਨਾਂ ਨੂੰ ਜੋ ਜੋ ਦਿੱਤਾ ਗਿਆ, ਤੁਹਾਨੂੰ ਦਿਖਾ ਰਹੇ ਹਾਂ ਅਸੀਂ।
ਕਿਸਾਨਾਂ ਤੇ ਉਹਨਾਂ ਦੀਆਂ ਜ਼ਮੀਨਾਂ ਨੂੰ ਡਿਜੀਟਲ ਜਨਤਕ ਬੁਨਿਆਦੀ ਢਾਂਚੇ ਦਾ ਵੀ ਲਾਭ ਦਿੱਤਾ ਜਾਵੇਗਾ। 6 ਕਰੋੜ ਕਿਸਾਨਾਂ ਦੀ ਜਾਣਕਾਰੀ ਜ਼ਮੀਨ ਦੀ ਰਜਿਸਟਰੀ ਤੇ ਲਿਆਂਦੀ ਜਾਵੇਗੀ। ਇਸ ਦੇ ਨਾਲ ਹੀ 5 ਰਾਜਾਂ ਦੇ ਵਿੱਚ ਨਵੇਂ ਕਿਸਾਨ ਕ੍ਰੈਡਿਟ ਕਾਰਡ ਜਾਰੀ ਕੀਤੇ ਜਾਣਗੇ। ਸੋ ਸਰਕਾਰ ਦੇ ਵੱਲੋਂ ਨਵੇਂ ਕ੍ਰੈਡਿਟ ਕਾਰਡ ਜਾਰੀ ਕੀਤੇ ਜਾਣਗੇ ਕਿਸਾਨਾਂ ਦੇ ਲਈ ਤੇ ਇਸ ਦੇ ਨਾਲ ਹੀ ਕੁਦਰਤੀ ਖੇਤੀ ਨੂੰ ਵੀ ਵਧਾਉਣ ਤੇ ਸਰਕਾਰ ਦਾ ਧਿਆਨ ਹੋਵੇਗਾ। ਇਸ ਦੇ ਨਾਲ ਸਰਕਾਰ 32 ਫਸਲਾਂ ਦੇ ਲਈ 109 ਕਿਸਮਾਂ ਲਾਂਚ ਕਰੇਗੀ। ਸੋ ਕਿਸਾਨਾਂ ਨੂੰ ਇਸ ਦੇ ਨਾਲ ਮਿਲੇਗਾ ਫਾਇਦਾ। ਖੇਤੀਬਾੜੀ ਸੈਕਟਰ ਦੀ ਉਤਪਾਦਕਤਾ ਅਤੇ ਕੁਸ਼ਲਤਾ ਵਧਾਉਣ ਨੂੰ ਵੀ ਤਰਜੀਹ ਜਿਹੜੀ ਕਿ ਦਿੱਤੀ ਜਾਵੇਗੀ।
मैं प्रधानमंत्री जी को हृदय से धन्यवाद देता हूं, वित्त मंत्री जी को बधाई देता हूं। ये बजट विकसित भारत के निर्माण की नींव का बजट है। एक वैभवशाली, गौरवशाली, संपन्न, समृद्ध और शक्तिशाली भारत के निर्माण का बजट है और इसमें विशेषकर किसान, गरीब, महिलाएं, युवा और मध्यम वर्ग के कल्याण पर विशेष रूप से ध्यान दिया गया है। यह बजट इन सब वर्गों के जीवन में क्रांतिकारी परिवर्तन करेगा, ग्रामीण विकास और किसान की जिंदगी बदलेगा। किसान की दृष्टि से अगर देखें तो इसमें सभी पक्षों पर ध्यान दिया गया है। उत्पादन बढ़ाना, क्योंकि लाभ तब होगा जब उत्पादन बढ़ेगा, उसके लिए फल, सब्जी और अनाज की 109 नई वैरायटी बीज की वो जारी की जाएगी, जो जलवायु अनुकूल होगी और ग्लोबल वार्मिंग के इस खतरे में चाहे ज्यादा तापमान हो या कम पानी हो, अच्छा उत्पादन देंगे। न केवल उत्पादन बढ़ाने की बात है, अपितु लागत घटाने के प्रयत्न भी इस बजट में हैं। किसान को
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ। ਜਿਵੇਂ ਤੁਹਾਨੂੰ ਪਤਾ ਹੀ, ਸਵੇਰ ਤੋਂ ਇਹ ਗੱਲਾਂ ਚੱਲ ਰਹੀਆਂ ਸੀ ਮੀਡੀਆ ਦੇ ਵਿੱਚ ਵੀ ਮੋਦੀ ਸਰਕਾਰ ਦਾ ਇਹ 11ਵਾਂ ਇਤਿਹਾਸਕ ਬਜਟ ਹੈਗਾ ਵਾ, ਪਰ ਇਹ ਵੀ ਇੱਕ ਇਤਿਹਾਸ ਰਚਿਆ ਜਾ ਰਿਹਾ ਵੀ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਲਈ ਵੀ ਇੱਕ ਇਤਿਹਾਸਕ ਬਜਟ ਹੈ। ਉਹਨੂੰ 11ਵੀਂ ਵਾਰ ਵੀ ਇਸ ਬਜਟ ਤੋਂ ਨਿਰਾਸ਼ਾ ਹੋਈ ਹੈ। ਦੇਖੋ, ਸਾਡੀ ਜਿਹੜੀ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੀ ਆਬਾਦੀ ਲਗਭਗ ਪੇਂਡੂ ਭਾਰਤ ਦੇ ਵਿੱਚ 70% ਆ। 48 ਲੱਖ ਕਰੋੜ ਰੁਪਏ ਦਾ ਇਹ ਬਜਟ ਸੁਣਿਆ ਜਾ ਰਿਹਾ। ਇਹ ਜਿੰਨੀ ਰਕਮ 1.52 ਲੱਖ ਕਰੋੜ ਦੀ ਹੈ, ਇਹ 3% ਵੀ ਨਹੀਂ ਬਣਦੀ। ਹੁਣ ਜਿਹੜੇ ਬੰਦੇ ਨੂੰ 70 ਰੁਪਏ ਚਾਹੀਦੇ ਆ 100 ਚੋਂ, ਉਹਨੂੰ 3 ਰੁਪਏ ਦੇ ਕੇ ਕਿਹਾ ਜਾ ਰਿਹਾ ਉਹਦਾ ਵਿਕਾਸ ਹੋ ਜਾਊਗਾ। ਇਹ ਵਿਕਾਸ ਨਹੀਂ ਹੋਣਾ। ਔਰ ਇੰਨੀ ਰਕਮ ਦੇ ਵਿੱਚੋਂ ਕਿਹਾ ਜਾ ਰਿਹਾ ਵੀ ਨਵੇਂ ਬੀਜ, ਵਾਤਾਨੁਕੂਲ ਦੇ ਹਿਸਾਬ ਨਾਲ ਉਹਨਾਂ ਦੀ ਖੋਜ ਵੀ ਕਰਾਂਗੇ, ਸਬਜ਼ੀਆਂ ਦੇ ਜਿਹੜੇ ਨਵੇਂ ਕਲਸਟਰ ਆ ਉਹ ਵੀ ਬਣਾਵਾਂਗੇ, 1 ਕਰੋੜ ਕਿਸਾਨਾਂ ਨੂੰ ਕੁਦਰਤੀ ਖੇਤੀ ਨਾਲ ਵੀ ਜੋੜਾਂਗੇ ਔਰ ਸਬਸਿਡੀਆਂ ਵੀ ਦਾਂਗੇ, ਪੇਂਡੂ ਵਿਕਾਸ ਵੀ ਹੋਊਗਾ। ਤਾਂ ਮੈਨੂੰ ਲੱਗਦਾ ਇਹ ਗੱਲਾਂ ਕਿਸੇ ਹਕੀਕੀ ਤੱਥਾਂ ਤੇ ਆਧਾਰਿਤ ਨਹੀਂ ਹੈਗੀਆਂ ਵੀ ਕੋਈ ਖੇਤੀ ਸੈਕਟਰ ਦਾ ਭਲਾ ਹੋਊਗਾ। ਔਰ ਜਿੱਥੋਂ ਤੱਕ ਸਵਾਲ ਹੈਗਾ ਸਾਡੀਆਂ ਮੰਗਾਂ ਮਸਲਿਆਂ ਦਾ, ਐਮਐਸਪੀ ਲੀਗਲ ਗਰੰਟੀ ਕਾਨੂੰਨ ਵਾਸਤੇ ਕੋਈ ਬਜਟ ਵਿੱਚ ਪ੍ਰਾਵਧਾਨ ਨਹੀਂ ਹੈ। ਦੇਸ਼ ਦੇ ਕਿਸਾਨ ਤੇ ਖੇਤ ਮਜ਼ਦੂਰ ਨੂੰ ਕਰਜ਼ਾ ਮੁਕਤ ਕਰਨਾ, ਉਹਦੀ ਕੋਈ ਗੱਲ ਨਹੀਂ ਹੈ। ਦੇਸ਼ ਦੇ ਮਜ਼ਦੂਰ ਵਾਸਤੇ 200 ਦਿਨ ਰੁਜ਼ਗਾਰ ਤੇ ਚੰਗੀ ਦਿਹਾੜੀ ਹੋਵੇ, ਉਹਦੀ ਕੋਈ ਗੱਲ ਨਹੀਂ ਹੈ। ਫਸਲੀ ਬੀਮਾ ਯੋਜਨਾ ਸਰਕਾਰ ਆਪਣੇ ਦਮ ਤੇ ਲੈ ਕੇ ਆਉਂਦੀ, ਉਹਦੀ ਵੀ ਕੋਈ ਗੱਲ ਇਸ ਬਜਟ ਵਿੱਚ ਨਹੀਂ ਕੀਤੀ ਗਈ। ਤਾਂ ਸਾਨੂੰ ਲੱਗਦਾ ਇਹ ਦਿਸ਼ਾਹੀਨ ਔਰ ਬਗੈਰ ਕੋਈ ਵਿਜ਼ਨ ਵਾਲਾ ਬਜਟ ਹੈਗਾ। ਖੇਤੀ ਸੈਕਟਰ ਵਿੱਚ ਸਰਕਾਰ ਦੇ ਆਪ ਦੇ ਸਰਵੇ ਆਏ ਆ ਵੀ ਖੇਤੀ ਸੈਕਟਰ ਵਿੱਚ ਕਿਸਾਨਾਂ ਦੀ ਗਿਣਤੀ ਘਟ ਰਹੀ ਆ। ਜਿਹੜਾ ਕੌਮਾਂਤਰੀ ਪੱਧਰ ਤੇ ਇਕਨੋਮਿਕਸ ਦਾ ਮਾਡਲ ਆ ਵੀ ਖੇਤੀ ਸੈਕਟਰ ਤੋਂ ਕਿਸਾਨਾਂ ਨੂੰ ਬਾਹਰ ਕੱਢਣਾ ਵਾ, ਉਹੀ ਸਾਡੀ ਸਰਕਾਰ ਨੇ ਅਪਣਾਇਆ। ਹਾਂ, ਕਿਸੇ ਸੈਕਟਰ ਵਿੱਚ ਮੁਨਾਫਾ ਹੋਵੇ, ਚੰਗਾ ਉਹਦੇ ਵਿੱਚ ਰਹਿਣ ਸਹਿਣ ਹੋਵੇ, ਕੋਈ ਛੱਡਦਾ ਨਹੀਂ ਹੁੰਦਾ। ਇਹਦਾ ਮਤਲਬ ਖੇਤੀ ਸੈਕਟਰ ਲਗਾਤਾਰ ਘਾਟੇਮੰਦਾ ਬਣ ਰਿਹਾ, ਇਸ ਕਰਕੇ ਲੋਕ ਉਹਨੂੰ ਛੱਡ ਕੇ ਬਾਹਰ ਜਾ ਰਹੇ ਨੇ। ਔਰ ਖੇਤੀ ਦੇ ਵਿਕਾਸ ਲਈ ਵੀ ਕੋਈ ਸਾਡੀ ਭਾਰਤ ਸਰਕਾਰ ਕੋਲ ਵਿਜ਼ਨ ਨਹੀਂ ਗਾ। ਇਸ ਕਰਕੇ ਕਿਸਾਨਾਂ ਲਈ ਇਹ ਬਜਟ ਨਿਰਾਸ਼ਤਾ ਵਾਲਾ ਬਜਟ ਆ ਔਰ ਸਰਕਾਰ ਕੋ ਜਿਹੜੀ ਉਮੀਦ ਸੀ ਉਹ ਵੀ ਖਤਮ ਹੋ ਗਈ ਆ। ਹੁਣ ਤਾਂ ਲੋਕਾਂ ਨੂੰ, ਕਿਸਾਨਾਂ ਮਜ਼ਦੂਰਾਂ ਨੂੰ ਇਹੀ ਅਸੀਂ ਅਪੀਲ ਕਰਦੇ ਹਾਂ, ਵੱਧ ਤੋਂ ਵੱਧ ਅੰਦੋਲਨਾਂ ਦਾ ਹਿੱਸਾ ਬਣੋ। ਅੰਦੋਲਨਾਂ ਦੇ ਦਬਾਅ ਨਾਲ ਹੀ ਖੇਤੀ ਸੈਕਟਰ ਨੂੰ ਵਿਕਾਸ ਵਾਲੇ ਪਾਸੇ ਖੜਿਆ ਜਾ ਸਕਦਾ। ਧੰਨਵਾਦ।
Services.